ਪਿਆਰੇ ਸਰੋਤਿਓ, ਅੱਜ ਆਪਾਂ ਫਿਲਾਸਫੀ ਦੀ ਦੁਨੀਆ ਦੇ ਚੈਪਟਰ ਦੇ ਵਿੱਚ ਜਾਂ ਇਸ ਚੈਨਲ ਦੇ ਅੱਜ ਆਪਾਂ ਥੋੜ੍ਹਾ ਜਿਹਾ ਪੜ੍ਹਾਂਗੇ ਯੋਗ ਦਾ ਸਰੂਪ ਅਤੇ ਕਿਸਮਾਂ, Nature and kinds of yoga. ਯੋਗ ਦਰਸ਼ਨ ਦਾ ਸਾਹਿਤ ਦੂਜੇ ਦਰਸ਼ਨ ਵਾਂਗ ਜ਼ਿਆਦਾ ਵਿਸ਼ਾਲ ਨਹੀਂ ਹੈ, ਕਿਉਂਕਿ ਫਿਲਾਸਫੀ ਦਾ ਜਿਹੜਾ ਲਿਟਰੇਚਰ ਹੈ ਨਾ, ਇਹ ਬਹੁਤ ਵਾਈਡ ਹੈ, ਪਰੰਤੂ ਇਹ ਇੱਕ ਅਤ ਵਿਗਿਆਨਕ ਦਰਸ਼ਨ ਹੈ। ਯੋਗ ਦੇ ਦਰਸ਼ਨ ਨੂੰ ਅਸੀਂ ਕੁਝ ਵਿਗਿਆਨਕ ਦਰਸ਼ਨ ਵੀ ਕਹਿ ਸਕਦੇ ਹਾਂ। ਸਾਡੇ ਦਰਸ਼ਨ ਜਾਂ ਜਿਹੜੇ ਨੇ ਸਾਰੇ, ਜਿੰਨੇ ਵੀ ਸਾਡੇ ਦਰਸ਼ਨ ਨੇ, ਉਹ ਯੋਗ ਦਾ ਮਹੱਤਵ ਸਪਸ਼ਟ ਰੂਪ ਨਾਲ ਜਿਹੜੇ ਉਹ ਸਵੀਕਾਰ ਕਰਦੇ ਆ ਕਿ ਇਹਦਾ ਰੋਲ ਹੈ। ਹੁਣ ਅਲਪ ਸਾਹਿਤ ਦੀ ਅਗਰ ਗੱਲ ਕਰੀਏ ਤਾਂ ਉਹਦੇ ਤੋਂ ਹੁੰਦਾ ਹੋਇਆ ਇਹ ਫਿਰ ਭਾਰਤੀ ਦਰਸ਼ਨ ਦਾ ਮਹੱਤਵਪੂਰਨ ਅੰਗ ਮੰਨਿਆ ਜਾਂਦਾ ਹੈ ਅਤੇ ਇਸ ਦਾ ਪ੍ਰਚਾਰ ਬਹੁਤ ਹੈ। ਇਸ ਦੀ ਮੁੱਖ ਵਿਸ਼ੇਸ਼ਤਾ ਇਹ ਆ ਕਿ ਇੱਕ ਸਿਧਾਂਤਕ ਹੀ ਨਹੀਂ ਬਲਕਿ ਵਿਵਹਾਰਿਕ ਵੀ ਹੈ। ਵਿਵਸਥਿਤ ਸਰੀਰ ਅਤੇ ਮਜ਼ਬੂਤ ਆਤਮਾ, ਯਾਨੀ ਕਿ ਤੰਦਰੁਸਤ ਸਰੀਰ ਤੇ ਮਜ਼ਬੂਤ ਜਿਹੜੀ ਆਤਮਾ, ਦੋਵੇਂ ਹੀ ਇਸ ਦੇ ਮੁੱਖ ਵਿਸ਼ੇ ਹਨ। ਤੇ ਇਹਨਾਂ ਦੇ ਰਚਨਹਾਰੇ ਸੀ ਜਿਹੜੇ, ਉਹਨਾਂ ਨੇ ਇਹਨਾਂ ਦੇ ਗੱਲ ਕੀਤੀ। ਇਸ ਦੇ ਅਨੁਸਾਰ ਸਰੀਰ ਹੋਏ ਨਹੀਂ ਪਰੰਤੂ ਉਪਾਧਿਆ ਹੈ, ਯਾਨੀ ਕਿ ਸਰੀਰ ਦੇ ਸਵਸਥ ਤੰਦਰੁਸਤ ਰਹਿਣ ਨਾਲ ਹੀ ਮਨ ਨਿਰਮਲ ਹੋਵੇਗਾ। ਅਗਰ ਸਰੀਰ ਤੰਦਰੁਸਤ ਹੈ ਤਾਂ ਮਨ ਵੀ ਨਿਰਮਲ ਹੋਵੇਗਾ ਅਤੇ ਮਨ ਦੀ ਜਿਹੜੀ ਨਿਰਮਲਤਾ ਦੇ ਨਾਲ ਹੀ ਆਤਮ ਲਾਭ ਸੰਭਵ ਹੈ। ਸ਼ੁੱਧ ਹਿਰਦੇ ਤੋਂ ਸ਼ਾਂਤ ਮਨ ਨਾਲ ਹੀ ਅਸੀਂ ਜਿਹੜੀਆਂ ਉਹ ਗੂੜ੍ਹ ਸੱਚਾਈਆਂ ਨੇ, ਜਾਂ ਉਹ ਸਾਡੀ ਜ਼ਿੰਦਗੀ ਦੀਆਂ ਨੇ, ਜਾਂ ਉਹ ਵਿਗਿਆਨ ਦੇ ਨਾਲ ਅਸੀਂ ਸਟੱਡੀ ਕਰਨੀ ਆ, ਜਾਂ ਅਸੀਂ ਉਹ ਅਲਟੀਮੇਟ ਰਿਐਲਿਟੀ ਨੂੰ ਜਾਣਨਾ, ਤੇ ਤਾਂ ਹੀ ਅਸੀਂ ਉਹਨਾਂ ਸੱਚਾਈਆਂ ਦਾ ਪਤਾ ਲਗਾ ਸਕਦੇ ਹਾਂ। ਹੁਣ ਆਤਮ ਸ਼ੁੱਧੀ ਨਾਲ ਹੀ ਯੋਗ ਸਰਵ ਉੱਤਮ ਸਾਧਨ ਹੈ। ਹੁਣ ਇਸ ਨਾਲ ਸਰੀਰ ਅਤੇ ਮਨ ਦੀ ਸ਼ੁੱਧੀ ਹੁੰਦੀ ਹੈ। ਇਸ ਲਈ ਸਾਰੇ ਭਾਰਤੀ ਦਰਸ਼ਨ ਸਿਰਫ ਚਾਰਵਾਕ ਨੂੰ ਛੱਡ ਕੇ ਆਪਣੇ ਆਪਣੇ ਸਿਧਾਂਤਾਂ ਨੂੰ ਯੋਗਿਕ ਵਿਧੀ ਨਾਲ ਧਿਆਨ ਧਾਰਨਾ ਆਦਿ ਜਾਂ ਸਮਾਧੀ ਜਾਂ ਸਪਸ਼ਟ ਅਨੁਭਵ ਕਰਨ ਲਈ ਯਤਨ ਕਰਦੇ ਹਨ। ਉਹ ਅਲੱਗ-ਅਲੱਗ ਤਰ੍ਹਾਂ ਦੇ ਫਿਰ ਕਈ ਵਾਰੀ ਧਰਮ ਦੇ ਵਿੱਚ ਜਾਂ ਸਮੇਂ ਦੇ ਨਾਲ ਜਾਂ ਸਥਾਨ ਦੇ ਅਕੋਰਡਿੰਗਲੀ ਭਾਸ਼ਾ ਦੇ ਵਿੱਚ ਕੋਈ ਉਹਨੂੰ ਸਿਮਰਨ, ਕੋਈ ਉਸ ਚੀਜ਼ ਨੂੰ ਕੋਈ ਭਜਨ, ਕੋਈ ਕੁਛ ਜਾਂ ਕੋਈ ਕੁਛ ਦੱਸ ਦਿੰਦਾ। ਵੈਸੇ ਭਜਨ ਚਲੋ ਇਹਦੇ ਤੋਂ ਥੋੜ੍ਹੀ ਅਲੱਗ ਚੀਜ਼ ਹੈ, ਉਹ ਅਸੀਂ ਜ਼ਿਆਦਾ ਬੋਲਦੇ ਹਾਂ ਉਹਦੇ ਵਿੱਚ। ਜੇ ਸ਼ਾਂਤ ਚਿੱਤ ਰਹਿ ਕੇ ਕੀਤੇ ਜਾਣ ਵਾਲੇ ਜਿਹੜੇ ਕੰਮ ਹੁੰਦੇ, ਜਿਵੇਂ ਸਮਾਧੀ ਆ, ਸਿਮਰਨ ਆ, ਤੁਸੀਂ ਵਾਹਿਗੁਰੂ ਵਾਹਿਗੁਰੂ ਬੋਲਦੇ ਹੋ ਸ਼ਾਂਤ ਚਿੱਤ ਦੇ ਵਿੱਚ, ਤੇ ਉਹ ਵੀ ਤੁਹਾਡੇ ਲਈ ਕਾਫੀ ਜਿਹੜਾ ਲਾਭਦਾਇਕ ਹੈਗਾ। ਤੁਹਾਡੇ ਮਨ ਨੂੰ ਸ਼ਾਂਤੀ ਮਿਲਣੀ, ਇਕਾਗਰਤਾ ਮਿਲਣੀ ਤੇ ਮੈਂਟਲੀ ਜਿਹੜੇ ਅਸੀਂ ਉਹ ਜਿਹੜੇ ਵੈਲ ਬੀਇੰਗ ਆ ਜਾਂ ਸਰੀਰਕ ਤੌਰ ਦੇ ਉੱਤੇ, ਜਿਵੇਂ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਜਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਗਰ ਗੱਲ ਕਰੀਏ ਤਾਂ ਇਨਸਾਨ ਨੂੰ ਬਹੁਤੇ ਰੋਗ ਮਾਨਸਿਕ ਹੈ। ਮਨ ਦੀਆਂ ਜਿਹੜੀਆਂ ਸਾਡੀਆਂ ਸਥਿਤੀਆਂ ਨੇ, ਉਹਨਾਂ ਤੋਂ ਪੈਦਾ ਹੋਏ ਰੋਗ ਸਾਡੇ ਸਰੀਰ ਨੂੰ ਲੱਗਦੇ ਆ। ਮੰਨ ਲਓ ਸ਼ੂਗਰ, ਬਲੱਡ ਪ੍ਰੈਸ਼ਰ, ਚਲੋ ਕੁਛ ਕਾਰਨ ਇਹਨਾਂ ਦੇ ਹੋਰ ਵੀ ਹੁੰਦੇ ਆ, ਕਾਫੀ ਵਾਈਡ ਹੈ, ਪਰੰਤੂ ਇਹਦੇ ਪਿੱਛੇ ਸਾਡੇ ਮਨ ਦੀ ਸਟੇਬਿਲਿਟੀ ਜੇ ਨਹੀਂ ਰਹਿੰਦੀ, ਜਦੋਂ ਸੰਤੁਸ਼ਟੀ ਨਹੀਂ ਰਹਿੰਦੀ, ਤਾਂ ਉਹ ਵੀ ਇੱਕ ਕਾਰਨ ਬਣ ਜਾਂਦਾ। ਤਣਾਅ ਜ਼ਿਆਦਾ ਰਹਿੰਦਾ, ਡਰ ਜ਼ਿਆਦਾ ਰਹਿੰਦਾ, ਘਬਰਾਹਟ ਜ਼ਿਆਦਾ ਰਹਿੰਦੀ ਹੈ, ਦੁਨਿਆਵੀ ਚੀਜ਼ਾਂ ਦੀ ਲੋੜ ਜਿਹੜੀ ਹੈ ਉਹ ਲੋੜ ਜ਼ਿਆਦਾ ਅਸੀਂ ਦੌੜੇ ਫਿਰਦੇ ਹਾਂ ਉਹਨਾਂ ਦੇ ਪਿੱਛੇ, ਜਾਂ ਰੋਡ ਰੇਜ਼ ਵੀ ਅਗਰ ਜਿਹੜੀਆਂ ਤੁਸੀਂ ਨਿੱਤ ਦੇ ਲੜਾਈ ਝਗੜੇ ਦੇਖਦੇ ਹੋ, ਉਹਨਾਂ ਦੇ ਪਿੱਛੇ ਵੀ ਸਾਡੇ ਮਨ ਦਾ ਸ਼ਾਂਤ ਨਾ ਹੋਣਾ ਜਾਂ ਸੈਟਿਸਫਾਈ ਨਾ ਰਹਿਣਾ ਜਾਂ ਉਹ ਬੇਲੋੜੀਆਂ ਚੀਜ਼ਾਂ ਦੀ ਭਾਲ ਕਰਦੇ ਫਿਰਨਾ ਜਿਨ੍ਹਾਂ ਦੀ ਸਾਡੀ ਸਾਡੀ ਪਹੁੰਚ ਬੜੀ ਬਾਹਰ ਹੈ ਜਾਂ ਸਾਡੀ ਪਹੁੰਚ ਤੋਂ ਬੜੀਆਂ ਦੂਰ ਨੇ, ਉਹ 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 ਵੀ ਇੱਕ ਇਹਨਾਂ ਦਾ ਕਾਰਨ ਹੁੰਦਾ। ਹੁਣ ਸਾਂਖਿਆ ਯੋਗ ਜਾਂ ਯੋਗ ਪ੍ਰਣਾਲੀ ਦਾ ਸੰਬੰਧ ਜਾਂ ਯੋਗ ਦੀਆਂ ਕਿਸਮਾਂ ਨੇ ਜਿਹੜੀਆਂ, ਇਹਦੇ ਬਾਰੇ ਆਪਾਂ ਕੱਲ੍ਹ ਨੂੰ ਜਾਂ ਫਿਰ ਕਿਸੇ ਦਿਨ ਗੱਲ ਕਰਾਂਗੇ। ਅੱਜ ਇੰਨਾ ਹੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।